ਮੈਂ ਹਰਜਿੰਦਰ ਸਿੰਘ ਦੀ ਵਾਇਸ ਬੋਲਦੀ ਆ ਹਰਜਿੰਦਰ ਸਿੰਘ ਮੇਲਾ ਸਾਰਿਆਂ ਨੂੰ ਯਾਦ ਹੋਏਗਾ ਬਠਿੰਡਾ ਤੋਂ ਜਿਹੜੇ ਆਪਣੀ ਦੁਕਾਨ ਦੇ ਬਾਹਰ ਬੈਠੇ ਸੀ ਤੇ ਗੈਂਗਸਟਰਾਂ ਨੇ ਉਹ ਗੋਲੀਆਂ ਮਾਰੀਆਂ ਸੀ ਮੈਂ ਉਹਨਾਂ ਦੀ ਵਾਇਸ ਬੋਲਦੀ ਆ ਮੈਂ ਬਹੁਤ ਦਿਨੋਂ ਤੋਂ ਦੇਖ ਰਹੀ ਆ YouTube ਤੇ ਜਾਂ Facebook ਤੇ ਜੋ ਚੱਲ ਰਹੀ ਆ ਅੱਜ ਅੱਜਕੱਲ ਦੀ ਜੋ ਘਟਨਾ ਚੱਲ ਰਹੀ ਹੈ ਬੜੀ ਹਾਈਲਾਈਟ ਹੋਈ ਜਾ ਰਹੀ ਹੈ ਪਟਿਆਲਾ ਦੀ ਮਿਸਿਸ ਕਰਨਲ ਬਾਠਦੀ ਜੋ ਆਪਣੇ ਪਤੀ ਦੇ ਆਪਣੇ ਬੱਚੇ ਦੀ ਕੁਟਮਾਰ ਦੀ ਵੀਡੀਓ ਨੂੰ ਲੈ ਕੇ ਬਹੁਤ ਅਫਰਾ ਤਫਰੀ ਬਚਾ ਰਹੀ ਹੈ ਮੈਂ ਮੇਰਾ ਇਹ ਮੈਸੇਜ ਉਹਨਾਂ ਵਾਸਤੇ ਆ ਮਿਸਿਸ ਬਾਠ ਵਾਸਤੇ ਮੈਂ ਉਹਨਾਂ ਨਾਲ ਇਹ ਗੱਲ ਕਰਨਾ ਚਾਹੁੰਦੀ ਹਾਂ ਕਿਉਂਕਿ ਉਹ ਮੇਰੇ ਪਤੀ ਹਰਜਿੰਦਰ ਸਿੰਘ ਦੀ ਮੂੰਹ ਬੋਲੀ ਭੈਣ ਬਣੀ ਸੀਗੀ ਤੇ ਮੈਂ ਅੱਜ ਉਹਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੇਰਾ ਇਹ ਦਰਦ ਜਿਹੜਾ ਤੂੰ ਦੱਸ ਰਹੀ ਹੈ ਕਿ ਬਹੁਤ ਤੁਹਾਨੂੰ ਮਾਰੋਗੀ ਤੇਰੇ ਨਾਲ ਤੇ ਤੂੰ ਇਹ ਦਰਦ ਜੋ ਆਪਣਾ ਅੱਜ ਦਿਖਾ ਰਹੀਆਂ ਲੋਕਾਂ ਦੇ ਵਿੱਚ ਇਨਸਾਫ ਦੀ ਲੜਾਈ ਲੜ ਰਹੀਆਂ ਹੱਕ ਦੀ ਲੜਾਈ ਲੜ ਰਹੀ ਹੈ ਲੋਕਾਂ ਨੂੰ ਇਹ ਦੱਸਣੀ ਹੈ ਕਿ ਪੁਲਿਸ ਪ੍ਰਸ਼ਾਸਨ ਬਹੁਤ ਤਕਾ ਕਰ ਰਹੇ ਨੇ ਮੈਂ ਰਿਤੂ ਬਾੜੀ ਜੀ ਨੂੰ ਇੱਕ ਗੱਲ ਪੁੱਛਣਾ ਚਾਹੁੰਦੀ ਆ ਕਿ ਮੈਡਮ ਤੁਸੀਂ ਅੱਜ ਇਸ ਜੋ ਦਰਦ ਤੁਹਾਡਾ ਅੱਜ ਛਲਗਿਆ ਹੈ ਇਹ ਦਰਦ ਅਸੀਂ ਵੀ ਇਹ ਛਲਿਆ ਸੀਗਾ ਔਰ ਤੁਸੀਂ ਉਸ ਟਾਈਮ ਸਾਡੇ ਇਸ ਦਰਦ ਵਿੱਚ ਪਹੁੰਚੇ ਜ਼ਰੂਰ ਸੀ ਲੇਕਿਨ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਸ ਮਕਸਦੇ ਨਾਲ ਪਹੁੰਚੇ ਸੀਗੇ ਤੁਹਾਡਾ ਉਸ ਟਾਈਮ ਦਾ ਮੈਨੂੰ ਮਕਸਦ ਕਲੀਅਰ ਕਰੋ ਕਿ ਤੁਸੀਂ ਕਿਸ ਵਾਸਤੇ ਆਏ ਸੀ ਉਸ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਤੁਸੀਂ ਇਨਸਾਨੀਅਤ ਹੀ ਨਾਤੇ ਆਏ ਸੀ ਜਾਂ ਕਿਸ ਪਰਪਸੇ ਨਾਲ ਆਏ ਸੀ ਸਾਡੇ ਉਸ ਦੁੱਖ ਵਿੱਚ ਸ਼ਾਮਲ ਹੋਣ ਵਾਸਤੇ ਮੇਰੇ ਨਾਲ ਮੇਰਾ ਪੂਰਾ ਬਠਿੰਡਾ ਸ਼ਹਿਰ ਖੜਾ ਸੀ ਕਈ ਸਸਾਵਾਂ ਜੁੜੀਆਂ ਸੀ ਜਿਹੜੀਆਂ ਸਾਡੇ ਹੱਕ ਲਈ ਲੜਨ ਲਈ ਤਿਆਰ ਸੀ ਸਿੱਧੂ ਮੂਸੇਵਾਲਾ ਦਾ ਪਿਤਾ ਸਾਡੇ ਨਾਲ ਗੋਲਣ ਲਈ ਆਇਆ ਸੀ ਨਵਜੋਤ ਸਿੱਧੂ ਬੋਲਣ ਵਾਸਤੇ ਆਏ ਸੀ ਸਾਰੀ ਇਨਸਾਨੀਅਤ ਦੇ ਨਾਤੇ ਆਏ ਸੀ ਨਾ ਕਿ ਉਹਨਾਂ ਦੇ ਕੋਈ ਰਿਸ਼ਤੇਦਾਰੀ ਸੀ ਮੈਡਮ ਤੁਸੀਂ ਤਾਂ ਮੇਰੇ ਪਤੀ ਦੇ ਮੂੰਹ ਬੋਲੀ ਭੈਣ ਬਣੇ ਸੀ ਨਾ ਤੁਸੀਂ ਤਾਂ ਉਹ ਹੱਕ ਵੀ ਨਹੀਂ ਅਦਾ ਕੀਤਾ ਨਾ ਤੁਸੀਂ ਇਨਸਾਨੀਅਤ ਦੇ ਖਾਤੇ ਰਾਏ ਸੀ ਨਾ ਕਿ ਮੂੰਹ ਬੋਲੀ ਭੈਣ ਬਣੇ ਦੇ ਨਾਤੇ ਆਏ ਸੀ ਉਸ ਨਰਤ ਜੇ ਜੋਸ਼ ਤੁਸੀਂ ਦਿਖਾਇਆ ਹੁੰਦਾ ਇਨਸਾਫ ਦੇ ਲਈ ਲੜਨ ਵਾਸਤੇ ਪ੍ਰਸ਼ਾਸਨ ਦੇ ਨਾਲ ਪੁਲਿਸ ਦੇ ਨਾਲ ਲੜਨ ਵਾਸਤੇ ਇਹ ਜੋਸ਼ ਉਸ ਟਾਈਮ ਦਿਖਾਇਆ ਹੁੰਦਾ ਤੇ ਸ਼ਾਇਦ ਤੁਹਾਨੂੰ ਵੀ ਇਨਸਾਫ ਮਿਲ ਜਾਂਦਾ ਤੁਸੀਂ ਤਾਂ ਕਿਸੇ ਹੋਰ ਹੀ ਮਕਸਦ ਵਾਸਤੇ ਆਏ ਸੀਗੇ ਔਰ ਜੋ ਤੱਕਾ ਤੁਸੀਂ ਉਸ ਟਾਈਮ ਸਾਡੇ ਨਾਲ ਕਰ ਗਏ ਉਹਦਾ ਨਤੀਜਾ ਅਸੀਂ ਅੱਜ ਤੱਕ ਭੁਗਤ ਰਹੇ ਆਂ ਨਾ ਸਾਨੂੰ ਇਨਸਾਫ ਨਹੀਂ ਲਿਆ ਤੇ ਤੁਹਾਡੇ ਕੀਤੇ ਗਏ ਉਸ ਵਕਤ ਧੱਕੇ ਦੇ ਨਾਲ ਪੂਰਾ ਬਠਿੰਡਾ ਸ਼ਹਿਰ ਪੂਰਾ ਪ੍ਰਸ਼ਾਸਨ ਸਾਡੇ ਖਿਲਾਫ ਹੋ ਗਿਆ ਲੋਕ ਸਾਨੂੰ ਥੂ ਥੂ ਕਰ ਰਹੇ ਕਿ ਅਸੀਂ ਆਪਣੀ ਮਰਜ਼ੀ ਚਲਾਈ ਤੁਸੀਂ ਪਰਿਵਾਰ ਦਾ ਮੈਂਬਰ ਬਣ ਕੇ ਉਸ ਵਕਤ ਜੋ ਵੀ ਕਰ ਗਏ ਫੈਸਲਾ ਉਸ ਦੀ ਜਾਣਕਾਰੀ ਨਾ ਮੈਨੂੰ ਸੀ ਤੇ ਨਾ ਮੇਰੇ ਬੱਚਿਆਂ ਨੂੰ ਸੀ ਜੀ ਅੱਜ ਤੁਸੀਂ ਲੜ ਰਹੇ ਹੋ ਤੁਸੀਂ ਠੀਕ ਠੀਕ ਲੋਕਾਂ ਨੂੰ ਦੱਸ ਰਹੇ ਹੋ ਕਿ ਮੇਰੇ ਹੱਥਾਂ 'ਚ ਖੂਨ ਬੈ ਡੁੱਲ ਗਏ ਮੇਰੇ ਪਤੀ ਦਾ ਮੇਰੇ ਬੱਚੇ ਦੇ ਸੱਟਾਂ ਵੱਜ ਗਈਆਂ ਮੈਡਮ ਅਸੀਂ ਤਾਂ ਉਸ ਵਕਤ ਆਪਣਾ ਸਾਰਾ ਕੁਝ ਹੀ ਖੋ ਦਿੱਤਾ ਸੀ ਤੇ ਤੁਸੀਂ ਇਨਸਾਨੀਅਤ ਦੇ ਨਾਤੇ ਕੀ ਤੂੰ ਮੂਹ ਬੋਲੀ ਭੈਣ ਦੇ ਨਾਤੇ ਕੀ ਤੈਨੂੰ ਤੇ ਇੱਕ ਔਰਤ ਦਾ ਦੁੱਖ ਵੀ ਉਸ ਟਾਈਮ ਸਮਝ ਨਹੀਂ ਆਇਆ ਕਿ ਉਸ ਵਕਤ ਕਿਸੇ ਔਰਤ ਦੀ ਤੂੰ ਮਦਦ ਕਰਨੀ ਚਾਹੀਦੀ ਤੈਨੂੰ ਅਸੀਂ ਆਪਣਾ ਸਾਰਾ ਕੁਝ ਖੋ ਦਿੱਤਾ ਲੇਕਿਨ ਤੂੰ ਜੋ ਲੋਕ ਸਾਡੇ ਨਾਲ ਖੜੇ ਸੀ ਲੱਗ ਕੇ ਜੋ ਸਾਡੇ ਲਈ ਇਨਸਾਫ ਦੇ ਲਈ ਲੜ ਰਹੇ ਸੀ ਸਾਡਾ ਮੇਰੇ ਬੱਚੇ ਉਸ ਟਾਈਮ ਅਨਾਥ ਹੋ ਗਏ ਤੈਨੂੰ ਉਦੋਂ ਵੀ ਤਰਸ ਨਹੀਂ ਆਇਆ ਸਿਰਫ ਤੂੰ ਆਪਣੀ ਬਦਮਾਨੀ ਕਰਨ ਲਈ ਆਪਣੀ ਈਗੋ ਸੈਟੀਸਫਾਈ ਕਰਨ ਲਈ ਤੂੰ ਸਾਰਾ ਕੁਝ ਆਪਣਾ ਮਰਮਨ ਮਰਜੀ ਚਲਾ ਗਈ ਅਫਸਰਾ ਦੇ ਕੋਲ ਤੇਰੇ ਲਿੰਕ ਸੀ ਤੇਰੀ ਪਾਵਰ ਜੇ ਉਹ ਪਾਵਰ ਤੂੰ ਸਾਡੇ ਇਨਸਾਫ ਵਾਸਤੇ ਦਿਖਾਈ ਹੁੰਦੀ ਤਾਂ ਸ਼ਾਇਦ ਸਾਡਾ ਵੀ ਕੁਝ ਬਣ ਗਿਆ ਹੁੰਦਾ ਅੱਜ ਅਸੀਂ ਦਾਦਾ ਜੀ ਦਾ ਠੋਕਰਾ ਨਾ ਖਾਰੇ ਹੁੰਦੇ ਸਾਡੇ ਮੇਰੇ ਪਤੀ ਹਰਜਿੰਦਰ ਸਿੰਘ ਮੈਲੇ ਨੂੰ ਇਨਸਾਫ ਮਿਲ ਚੁਕ ਹੁੰਦਾ ਤੇ ਉਹਦੇ ਬੱਚੇ ਜਿਹੜੇ ਅੱਜ ਜੋ ਭੁਗਤ ਰਹੇ ਨੇ ਉਹ ਸਾਰਾ ਕੁਝ ਸਾਨੂੰ ਅੱਗ ਨਾ ਸਹਿਣ ਕਰਨਾ ਪੈਂਦਾ ਜੇ ਤੂੰ ਸਹੀ ਚੱਲੀ ਹੁੰਦੀ ਤੇ ਅੱਜ ਜੋ ਦਰਦ ਤੂੰ ਆਪਣਾ ਦਿਖਾ ਰਹੀ ਆ ਉਸ ਵਕਤ ਅਸੀਂ ਇਸ ਦਰਦ ਦੇ ਵਿੱਚ ਕਿਤੇ ਜ਼ਿਆਦਾ ਅਸੀਂ ਇਸ ਦਰਦ ਦੇ ਵਿੱਚ ਸੀਗੇ ਲੇਕਿ ਸਾਡਾ ਸਾਥ ਦੇਣ ਦੀ ਬਜਾਏ ਇਹ ਜਿਹੜੀ ਪੁਲਿਸ ਅੱਜ ਤੂੰ ਵਰਦੀਆਂ ਨਹਾਉਂਦੇ ਤੁਲੀ ਹੋਈਆਂ ਜਿਨ੍ਹਾਂ ਨੂੰ ਤੂੰ ਅੱਜ ਧੱਕੇ ਕਰ ਰਹੀ ਆ ਤੇ ਸਾਡੇ ਨੂੰ ਬਰਬਾਦ ਕਰਨ ਦੇ ਤੁਲੀ ਹੋਈਆਂ ਇਹ ਉਹੀ ਟੱਬਰ ਨੇ ਜਿਹੜੇ ਤੈਨੂੰ ਉਸ ਟਾਈਮ ਤੈਨੂੰ ਇਹੀ ਚੰਗੇ ਲੱਗ ਰਹੇ ਸੀ ਤੇ ਤੂੰ ਇਹਨਾਂ ਦੀ ਮਦਦ ਕਰਨ ਵਾਸਤੇ ਪਹੁੰਚ ਗਈ ਸੀ ਅੱਜ ਇਹ ਪ੍ਰਸ਼ਾਸਨ ਅੱਜ ਇਹ ਪੁਲਿਸ ਸਭ ਤੈਨੂੰ ਦੁਸ਼ਮਣ ਲੱਗ ਰਹੇ ਆ ਉਸ ਵਕਤ ਕਿਉਂ ਨਹੀਂ ਲੱਗੇ ਜਿਹੜੇ ਸਾਡੇ ਨਾਲ ਧੱਕਾ ਕਰ ਰਹੇ ਸੀ ਜਾਂ ਸਾਡੇ ਹਜਿੰਦਰ ਜੀ ਮੇਲਾ ਜੀ ਦੀ ਜਸ ਸਿਸਕਾਰ ਕਰਨ ਦੇ ਲਈ ਕਾਹੀ ਪਾਰੇ ਸੀ ਪੋਨਾ ਨਾਲ ਰਲ ਕੇ ਪਰਿਵਾਰ ਵੱਲੋਂ ਤੂੰ ਫੈਸਲਾ ਦੇਗੀ ਨਾ ਸੁਬ ਮੈਨੂੰ ਕੋਈ ਹੌਸਲੀ ਮੇਰੇ ਬੱਚੇ ਨਾਬਾਲਗ ਸੀ ਅਸੀਂ ਜਿਸ ਪੀੜਾ ਚ ਗੁਜ਼ਰੇ ਸੀ ਅਸੀਂ ਕਿਸੇ ਵੀ ਫੈਸਲੇ ਕਰਨ ਦੇ ਵਿੱਚ ਹੱਕ ਵਿੱਚ ਅਸੀਂ ਬਿਲਕੁਲ ਵੀ ਕਿਸੇ ਫੈਸਲੇ ਦੇ ਕਰਨ ਦੇ ਵਿੱਚ ਹਾਲਾਤ ਵਿੱਚ ਨਹੀਂ ਸੀਗੇ ਲੇਕਿਨ ਤੂੰ ਆਪਣੀ ਚਲਾਈ ਉੱਥੇ ਤੇ ਅੱਜ ਤੈਨੂੰ ਕਿਦਾਂ ਇਹ ਦੁੱਖ ਲੱਗ ਰਹਿਆ ਹੈ ਅੱਜ ਕਿਸ ਹੱਕ ਦੇ ਨਾਲ ਤੂੰ ਇਹ ਧਰਨੇ ਲਾ ਕੇ ਬੈਠੀ ਹੋਈ ਹੈਂ ਸਿਰਫ ਦੋ ਲੱਪੜੇ ਬੱਜਣ ਦੇ ਨਾਲ ਤੈਨੂੰ ਅੱਜ ਸਾਰਾ ਕੁਝ ਸਭ ਤੇਰੇ ਖਿਲਾਫ ਲੱਗਣ ਲੱਗ ਗਿਆ ਤੈਨੂੰ ਇਹ ਸਭ ਬੁਰੇ ਲੱਗਣ ਲੱਗੇ ਤੈਨੂੰ ਇਹ ਲੱਗ ਰਿਹਾ ਹੈ ਕਿ ਬਸ ਮੈਂ ਵਰਗੀਆਂ ਲਹਾ ਰਿਆਂ ਤੇ ਉਹਨਾਂ ਨੂੰ ਇਦਾਂ ਹੀ ਬਦਬਾਦ ਕਰਾਂ ਮੇਰੀ ਲੋਕਾਂ ਨੂੰ ਵੀ ਨਾ ਕਿ ਇਹ ਮੈਡਮ ਸਿਰਫ ਆਪਣੇ ਆਪਣੀ ਈਗੋ ਸੈਟੀਸਫਾਈ ਕਰਨ ਦੇ ਵਾਸਤੇ ਸਭ ਨੂੰ ਬਲੂ ਬਣਾ ਰਹੀ ਹੈ ਤੇ ਆਪਣੇ ਪਿੱਛੇ ਲਾ ਰਹੀ ਹੈ ਲੋਕਾਂ ਨੂੰ ਵੀ ਲੱਗੇ ਆ ਸਿਰਫ ਸੱਚ ਸੁਣਨ ਸੱਚ ਨਾਲ ਸਾਥ ਦੇਣ ਜੇ ਕੁਝ ਅਫਸਰਾਂ ਨੇ ਕੁਝ ਕੋਈ ਕੰਮ ਕੀਤਾ ਤੇ ਉਹਦਾ ਉਹਨਾਂ ਸਰਹਾਨਾ ਗਾਂਗੀ ਬਜਾਏ ਉਹਨਾਂ ਨੂੰ ਇੱਕ ਗੈਂਗਸਟਰ ਬਣਾ ਦਿੱਤਾ ਹੈ ਨਾ ਝਟਪਟ ਤੜੀ ਇੱਕ ਹੱਥ ਨਾਲ ਨਹੀਂ ਹੋਇਆ ਇਹ ਵੀ ਮੇਡਾ ਅਗਰ ਕੋਈ ਮਿਸਟਰ ਬਾਟ ਨੇ ਵੀ ਕੁਝ ਅਗੋਂ ਕੋਈ ਕੀਤਾ ਹੋਊਗਾ ਇਹੋ ਜਿਹਾ ਕੰਮ ਤਾਂ ਹੀ ਦੋਨੋਂ ਤਰ੍ਹਾਂ ਦੀ ਲੜਾਈ ਹੋਈ ਆ ਜੋ ਵੀ ਹੋਇਆ ਚਲੋ ਬੰਦਪਾਗਾ ਹੋਇਆ ਹੋਣਾ ਨਹੀਂ ਸੀ ਚਾਹੀਦਾ ਲੇਕਿਨ ਮੈਂ ਤਾਂ ਇਹ ਯਾਦ ਦਿਲਾਉਣਾ ਚਾਹੀਦਾ ਤੁਹਾਨੂੰ ਤੁਹਾਨੂੰ ਇਹ ਦੱਸਣਾ ਚਾਹੀਦਾ ਕਿ ਤੁਸੀਂ ਉਸ ਵਕਤ ਜੋ ਕਰਕੇ ਗਏ ਸੀ ਨਾ ਇਹ ਤੁਹਾਡੇ ਅੱਗੇ ਹੀ ਆ ਰਿਹਾ ਹੈ ਸਾਹਮਣੇ ਤੁਹਾਨੂੰ ਇਹ ਸੋਚਣਾ ਸਮਝਣਾ ਚਾਹੀਦਾ ਹੈ ਜੇ ਤੁਸੀਂ ਅਗਰ ਇਹ ਇਨਸਾਫ ਦੀ ਲੜਾਈ ਹੈ ਹੱਕ ਦੀ ਲੜਾਈ ਹੈ ਧਰਨੇ ਲੱਗੇ ਜਿਹੜੇ ਤੁਸੀਂ ਅੱਜ ਲਾ ਰਹੇ ਹੋ ਸਿਰ ਦੋ ਥੱਪੜ ਵੱਜਣ ਦੇ ਨਾਲ ਜਿਹੜੇ ਧਰਨੇ ਲਾ ਕੇ ਬੈਠ ਗਏ ਤੇ ਬਟਿਆਲਾ ਪਿੱਛੇ ਲਾ ਲਿਆ ਜੇ ਤੂੰ ਉਸ ਵਕਤ ਇਹ ਚੀਜ਼ ਕੀਤੀ ਹੁੰਦੀ ਤੇ ਕਿਸੇ ਪਰਿਵਾਰ ਨੂੰ ਉਦੋਂ ਇਨਸਾਫ ਮਿਲ ਜਾਂਦਾ ਕਿਸੇ ਇਨਸਾਫ ਕਿਸੇ ਪਰਿਵਾਰ ਨੂੰ ਉਸ ਟਾਈਮ ਇਹ ਹੱਕ ਮਿਲ ਜਾਂਦਾ ਕਿ ਉਹ ਅੱਗੇ ਉਹਨੇ ਜ਼ਿੰਦਗੀ ਕਿਦਾਂ ਜੀਣੀ ਹੈ ਅਨਾਥ ਹੋਏ ਬੱਚਿਆਂ ਨੂੰ ਉਹਨਾਂ ਨੂੰ ਇਨਸਾਫ ਮਿਲ ਜਾਂਦਾ ਸਾਡੇ ਨਾਲ ਇਦਾਂ ਵੱਡਾ ਧੱਕਾ ਕਰਤੀ ਗਈ ਉਸ ਟਾਈਮ ਤੋਂ ਉਸ ਚੀਜ਼ ਨੂੰ ਯਾਦ ਕਰ ਤੇ ਫਿਰ ਧਰਨੇ ਦਾ ਕਿ ਕਿਸ ਚੀਜ਼ ਦੇ ਲਈ ਲੜਨਾ ਚਾਹੀਦਾ ਹੈ ਸੱਚ ਲਈ ਲੜਨਾ ਚਾਹੀਦਾ ਹੈ ਜਾਂ ਇਹ ਜਲੂਸ ਜਿਹੜਾ ਚੱਡ ਰਹੀ ਹੈ ਉਹਨਾਂ ਲਈ ਲੜਨਾ ਚਾਹੀਦਾ ਹੈ ਤੁਹਾਨੂੰ ਯਾਦ ਹੋਵੇਗਾ ਮੈਡਮ ਜੋ ਉਸ ਵਕਤ ਤੁਸੀਂ ਬਠਿੰਡੇ 'ਚ ਕੀਤੇ ਸਾਡੇ ਲੱਗੇ ਧਰਨੇ ਚਕਵਾ ਦਿੱਤੇ ਤੁਸੀਂ ਅਫਸਰਾਂ ਸ਼ਾਇਦ ਰੋਬ ਮਾਰ ਕੇ ਤੇ ਤੁਸੀਂ ਪੁਲਿਸ ਤੇ ਪ੍ਰਸ਼ਾਸਨ ਦੇ ਨਾਲ ਗੱਲ ਕੇ ਮੇਰੇ ਜੋ ਬਠਿੰਡਾ ਵਾਸੀ ਸਭ ਧਰਨੇ ਤੇ ਮੇਰੇ ਨਾਲ 7 ਦਿਨ ਲਈ ਬੈਠੇ ਸੀ ਤੁਸੀਂ ਉਹ ਸਭ ਚਕਵਾ ਦਿੱਤੇ ਤੁਸੀਂ ਕਿਸੇ ਨੂੰ ਵੀ ਉੱਥੇ ਬੈਠਣ ਦਾ ਹੱਕ ਨਹੀਂ ਦਿੱਤਾ ਤੁਸੀਂ ਆਪਣੀ ਮਰਜ਼ੀ ਦੇ ਨਾਲ ਹੀ ਫੈਸਲਾ ਕਰ ਦਿੱਤਾ ਮੈਂ ਤੁਹਾਡੇ ਨੂੰ ਤੁਹਾਨੂੰ ਇਹੀ ਗੁਜਾਰਸ਼ ਕਰਦੀ ਨਹੀਂ ਕਿ ਮੈਂ ਇੱਕ ਵਾਰ ਹਰਿਆਣਾ ਇੱਕ ਵਾਰ ਮੇਲੇ ਦਾ ਮੂੰਹ ਦੇਖਣਾ ਹੈ ਕਿ ਮੈਨੂੰ ਕਿਸੇ ਨੇ ਦਿਖਾਇਆ ਨਹੀਂ ਤੁਸੀਂ ਮੈਨੂੰ ਨਾਲ ਲੈ ਕੇ ਫੜ ਗਏ ਮੇਲੇ ਦਾ ਮੂੰਹ ਤੇ ਤੁਸੀਂ ਕੀਦ ਘਰ ਤੁਸੀਂ ਮੈਨੂੰ ਦਫ਼ਤਰਾਂ ਚ ਲੈ ਗਏ ਪੁਲਿਸ ਦੇ ਦਫ਼ਤਰਾਂ ਚ ਅਫਸਰਾਂ ਦੇ ਦਫ਼ਤਰਾਂ ਚ ਲੈ ਕੇ ਗਏ ਜਿੱਥੇ ਮੇਰੇ ਨਾਲ ਮੇਰਾ ਪਰਿਵਾਰ ਮੇਰੇ ਮਗਰ ਮਗਰ ਭੱਜ ਰਿਹਾ ਸੀ ਤੁਸੀਂ ਦਰਵਾਜ਼ੇ ਬੰਦ ਕਰਾਂ ਕੇ ਤੁਸੀਂ ਇਹ ਕੰਮ ਕਿਸੇ ਨੂੰ ਅੰਦਰ ਨਹੀਂ ਬੜਨ ਦੇਣਾ अल करा सिर्फ मैं गल करा मैं गल करा अफसर ने अपने लिंक बनाए अपने नंबर फीड करा रहे अपने पति की करना उस वक्त की पोजिशन दस के रोह रहे मैं उस वक्त कोई होश नहीं सी। ना कोई सुध सी क्योंकि जो, जो सापरिया तो बाद लाजमी सेकिन किसी भी किस्म का कोई भी साई हाँ भी फैसला नहीं होता ਉਲਟਾ ਸਾਰੇ ਇਹ ਤੁਧਰ ਵਿੱਚ ਕਵਾ ਦਿੱਤੇ ਲੱਗੇ ਹੋਏ ਜੋ ਕਿ ਲੋਕੀ ਇਨਸਾਫ ਵੀ ਮੰਗ ਕਰਨੀ ਪੈ ਰਹੀ ਸੀ ਇਹਦਾ ਸਭ ਕਰਨ ਤੇ ਬਾਅਦ ਵੀ ਤੁਹਾਡਾ ਮਨ ਨਹੀਂ ਭਰਿਆ ਮੈਂ ਤੁਹਾਨੂੰ ਯਾਦਵਾਣਾ ਚਾਹੁੰਦੀ ਨੇ ਮੈਡਮ ਬੀਤੂ ਜਦੋਂ ਮੇਰੇ ਪਤੀ ਦਾ ਸੰਸਕਾਰ ਤੁਸੀਂ ਕਰਵਾ ਦਿੱਤਾ ਮੇਰੇ ਨਾਬਾਲਗ ਬੱਚੇ ਤੋਂ ਇੰਨੇ پولیس ਦੇ ਵਿੱਚ ਕਿ ਰਹੇ ਹੋਏ ਤਾਂ ਤੁਸੀਂ ਇਹ ਕਹਾਂថា ਕੀ ਪਰਿਵਾਰ ਦਾ ਫੈਸਲਾ ਹੈ ਸੰਸਕਾਰ ਕਰੋ ਤੇ ਧਰਨਾ ਚਕੋ ਕਿ ਤੁਸੀਂ ਲੋਕਾਂ ਨੂੰ ਮਤਲਬ ਇਹ ਗਿਆ ਕਿ ਤੁਸੀਂ ਕੌਣ ਹੁੰਦੇ ਹੋ ਇੱਥੇ ਬਠਣ ਵਾਲੇ ਤੁਸੀਂ ਸਾਰੇ ਦਫਾ ਦਫਾ ਕਰਾ ਦਿੱਤੇ ਸਾਰੇ 50 ਰੁਪਏ ਤੋਂ ਤੁਸੀਂ ਇਹਨਾਂ ਦਾ ਸੰਸਕਾਰ ਕਰਵਾ ਦਿੱਤਾ ਮੇਰੇ ਬੱਚੇ ਨੂੰ ਘਾ ਕੇ ਤੁਸੀਂ ਮੈਨੂੰ ਮੇਰੇ ਬੱਚੇ ਦੇ ਨਾਲ ਇੰਨੀ ਮਿਲਣ ਦਿੱਤਾ ਤੁਸੀਂ ਇੰਨਾ ਕਿ ਮੈਨੂੰ ਹੋਲਡ ਕਰਕੇ ਰੱਖਿਆ ਹੋਇਆ ਸੀ ਇਹ ਸੁੱਧ ਹੋਇਆ ਸੰਸਕਾਰ ਕਰਨ ਤੋਂ ਜਿੰਨੀ ਸੰਸਕਾਰ ਹੋਇਆ ਤੁਸੀਂ ਮੈਡਮ ਫਟ ਦੀ ਗਾਇਬ ਹੋ ਗਏ ਤੁਸੀਂ ਸਾਡਾ ਹਾਲ ਨਹੀਂ ਪੁੱਛਿਆ ਤੁਸੀਂ ਸੰਸਕਾਰ ਤੱਕ ਰੁਕ ਕੇ ਤੁਸੀਂ ਚਲੇ ਗਏ ਤੁਸੀਂ ਭੁੱਗ ਗਏ ਗੁੜੇ ਅੱਜ ਤੱਕ ਦਿਨ ਰਾਤ ਇਕੱਠਾ ਕਰਕੇ ਫੋਨ ਕਰਦੇ ਰਹੇ ਕੋਈ ਸ਼ਾਇਦ ਪਤਾ ਨਹੀਂ ਕੀ ਕਰਾ ਕੇ ਗਏ ਆ ਮੈਡਮ ਸਾਨੂੰ ਕੁਝ ਦੱਸਣ ਤੇ ਨਹੀਂ ਹੁਣ ਅੱਗੇ ਸਾਡਾ ਕੀ ਫੈਸਲਾ ਹੋਣਾ ਹੈ ਤੁਸੀਂ ਆਤ ਇੰਨੇ ਸਾਲ ਉਹ 1.5 ਸਾਲੋਂ ਚੱਲਿਆ ਤੁਸੀਂ ਸਾਡੀ ਸੁਣਤ ਬੁਧ ਨਹੀਂ ਕੀਤੀ ਸਾਡੇ ਨੰਬਰ ਬਲੌਕ ਪਾ ਦਿੱਤੇ ਤੁਸੀਂ ਇੱਕ ਵੀ ਕਾਲ ਜੱਤਾਂ ਦੀ ਜਵਾਬ ਨਹੀਂ ਉਠਾਈ ਤੁਸੀਂ ਨਾ ਕਦੀ ਕਾਲ ਕੀਤਾ ਨਾ ਸਾਡੀ ਪਹੁੰਚ ਕੇ ਤੁਸੀਂ ਸਾਨੂੰ ਬਲੌਕ ਲਿਸਟ ਚ ਪਾ ਦਿੱਤਾ ਤੇ ਮੈਂ ਦੇਖ ਰਹੀ ਹਾਂ ਕਿ ਇਹਦਾ ਮਸਲਾ ਪਕੜਦਾ ਜਾ ਰਿਹਾ ਹੈ ਤੇ ਬੜਿੰਗੇ ਕੋਈ ਕੁਛ ਮੇਰੇ ਜਦੋਂ ਭਰਾਵਾਂ ਨੇ ਇਸ ਦਾ ਬਾਅਦ ਚ ਕੀ ਤੇ ਅੱਜ ਤੁਸੀਂ ਸਾਨੂੰ ਕਾਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਅੱਜ ਤੁਹਾਡਾ ਫੋਨ ਮੇਰੇ ਭਰਾ ਮੇਰੇ ਬੱਚੇ ਨੂੰ ਵੀ ਆਇਆ ਮੈਨੂੰ ਵੀ ਫੋਨ ਆਇਆ ਲੇਕਿਨ ਮੈਂ ਚੁੱਕ ਨਹੀਂ ਸਕੀ ਕਿ ਮੇਰੇ ਕੋਲ ਕੋਈ ਸ਼ਬਦ ਨਹੀਂ ਸੀ ਤੁਹਾਨੂੰ ਕਹਿਣ ਵਾਸਤੇ ਕਿਉਂਕਿ ਨਾ ਤਾਂ ਮੈਂ ਇੰਨਾ ਦਿਮਾਗ ਰੱਖਦੀ ਆ ਤੇ ਨਾ ਹੀ ਤੁਹਾਡੇ ਚ ਵੀ ਸਾਡੇ ਬੋਲਣ ਦੀ ਸ਼ਕਤੀ ਹੈ ਕਿ ਅਸੀਂ ਕਿਵੇਂ ਗੱਲ ਕਰ ਸਕਦੇ ਹਾਂ ਮੈਂ ਤਾਂ ਇਹ ਤੁਹਾਨੂੰ ਨੂੰ ਯਾਦ ਦਿਵਾਉਣਾ ਚਾਹੁੰਦੀ ਹਾਂ ਕਿ ਤੁਸੀਂ ਜੋ ਸਾਡੇ ਨਾਲ ਕਰਕੇ ਜਦੋਂ ਸਾਡਾ ਪਰਮਾਤਮਾ ਸਾਡੇ ਨਾਲ ਹੈ ਸਾਡਾ ਬਾਈ ਨੂੰ ਸਾਡੇ ਨਾਲ ਹੈ ਉਹ ਸਾਡੇ ਸਾਡੇ ਹੱਥ ਲਈ ਉਹ ਆਪੇ ਹੀ ਕੁਝ ਨਾ ਕੁਝ ਕਰੂਗਾ ਤੇ ਬਾਕੀ ਮੇਰੀ ਦੂਸਰੀ ਰਾਏ ਤੁਹਾਨੂੰ ਇਹ ਹੈ ਮੈਡਮ ਕਿ ਤੁਸੀਂ ਜੋ ਵੀ ਆਪਣੇ ਆਪ ਨਾਲ ਜੋ ਵੀ ਕੁਝ ਕਰ ਰਹੇ ਹੋ ਤੁਸੀਂ ਬੇਸ਼ੱਕ ਕਰੋ ਲੇਕਿਨ ਥੋੜਾ ਹਮਨ ਮਰਿਆਦਾ ਦੇ ਨੇਜੂ ਕਰਕੇ ਕਰੋ ਤੇ ਜ਼ਿਆਦਾ ਬੈਟਰ ਹੋਏਗਾ ਇਹ ਗੱਲ ਤੋਂ ਅੰਨੇ ਨਾ ਤੇ ਤੁਸੀਂ ਤੇ ਮੂਹ ਮੁਲੀ ਭੈਣ ਬਣੇ ਸੀਗੇ ਨਾ ਉਸ ਨਾਲ ਤੇ ਵੀ ਮੈਂ ਤੁਹਾਨੂੰ ਰਹਿ ਦੇਣਾ ਚਾਹੁੰਦੀ ਹਾਂ ਕਿ ਜਿਹਨੇ ਤੁਸੀਂ ਇਹ ਗੰਦੀਆਂ ਗਾਲਾਂ ਪਕੜਿਓ ਭੈਣਾਂ ਦੇ ਵਾਸਤੇ ਉਹਨੂੰ ਥੋੜਾ ਜਿਹਾ ਕੰਟਰੋਲ ਕਰ ਲਓ ਤੇ ਬਾਕੀ ਜਿਵੇਂ ਤੁਹਾਡੀ ਇੱਛਾ ਹੈ ਤੁਸੀਂ ਕਰੀ ਜੋ